ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਬਠਿੰਡਾ ਵਾਇਆ ਬਾਜਾਖਾਨਾ ਜਦੋਂ ਜਾਂਦੇ ਆ ਤਾਂ ਮੇਨ ਸੜਕ ਦੇ ਉੱਤੇ ਬਰਗਾੜੀ ਆਉਂਦਾ ਹੈ। ਤੇ ਇੱਥੇ ਆਪਾਂ ਹੁਣ ਵੀਡੀਓ ਤੁਹਾਨੂੰ ਰੂਟੀਨ 'ਚ ਦਿਖਾਇਆ ਕਰਾਂਗੇ। ਦੱਸੋ ਬਾਈ ਜੀ ਹੋਰਾਂ ਨੇ ਜਿਹੜਾ ਡੇਅਰੀ ਫਾਰਮ ਇੱਥੇ ਚਲਾਇਆ, ਉਹਦਾ ਨਾਮ ਬਰਕਤ ਡੇਅਰੀ ਫਾਰਮ ਰੱਖਿਆ। ਸੋ ਬਰਕਤ ਡੇਅਰੀ ਫਾਰਮ ਦੇ ਵਿੱਚੋਂ ਅੱਜ ਤੁਹਾਨੂੰ ਵੀਡੀਓ ਦਿਖਾਉਣੀ ਹੈ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਮੱਝਾਂ ਪੰਜ ਦਿਖਾਊਂਗਾ। ਪਹਿਲੇ ਨੰਬਰ ਤੇ ਨੀਲੀ ਰਾਵੀ ਨਸਲ ਦੀ ਤੋਕੜ ਗੱਭਣ ਝੋਟੀ ਖੜੀ ਹੈ। ਇਹ ਤੋਂ ਇਲਾਵਾ ਇੱਕ ਇੱਧਰ ਜਿਹੜੀਆਂ ਤਿੰਨ ਝੋਟੀਆਂ ਇਹ ਵੀ ਸੂਈਆਂ ਸਵਾਈਆਂ, ਤੇ ਇੱਕ ਝੋਟੀ ਹਜੇ ਕੁਝ ਘੰਟੇ ਜਾਂ ਕੁਝ ਮਿੰਟ ਪਹਿਲਾਂ ਹੀ ਜਿਹੜੀ ਸੂ ਕੇ ਹਟੀ ਹੈ, ਸਾਹਮਣੇ ਤੁਸੀਂ ਉਹਨੂੰ ਦੇਖ ਸਕਦੇ ਹੋ। ਉਹਦੇ ਕੋਲ ਜਾਵਾਂਗੇ, ਡਿਟੇਲ ਪੁੱਛਾਂਗੇ, ਤੋਰ ਕੇ ਵੀ ਤੁਹਾਨੂੰ ਦਿਖਾ ਦੂੰਗਾ। ਇਹਨਾਂ ਤੋਂ ਇਲਾਵਾ ਇਧਰਲੇ ਪਾਸੇ ਵੀ ਦੋ ਮੱਝਾਂ ਹੋਰ ਹੈ, ਮਤਲਬ ਨਗ ਇੱਥੇ ਕਾਫੀ ਹੁੰਦੇ ਆ ਜਾਂ ਹੁਣ ਹੋਇਆ ਕਰਨਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪਸ਼ੂ ਜਿਹੜਾ ਵੀ ਖਰੀਦਣਾ ਚਾਹੋ ਉਹਦੀ ਤਸੱਲੀ ਕਰਨ ਦਾ ਹੱਕ ਹੈ, ਖਾਸ ਕਰਕੇ ਗੱਭਣ ਚੈੱਕ ਪਾਸ ਕਰਾਉਣ ਦਾ ਹੱਕ ਹੈ, ਤੇ ਇੱਥੋਂ ਕਰਵਾ ਕੇ ਲੈ ਜਾਓ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹੂਗਾ। ਮਿਲਦੇ ਆ ਵੀਰ ਨੂੰ ਤੇ ਕਰਦੇ ਆ ਸ਼ੁਰੂਆਤ। ਦੋਸਤੋ, ਪਹਿਲਾਂ ਆਪਾਂ ਇਧਰਲੇ ਪਾਸੇ ਵਾਲੀ ਝੋਟੀ ਤੋਂ ਸ਼ੁਰੂਆਤ ਕਰਦੇ ਹਾਂ। ਦੋਸਤੋ ਮਿਲਦੇ ਹਾਂ ਧਰਮਵੀਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਧਰਮਵੀਰ, ਬਰਕਤ ਡੇਅਰੀ ਫਾਰਮ, ਗੁੜੀਆ ਦਾ ਨਾਮ ਆ ਬਰਕਤ?
ਹਾਂਜੀ ਹਾਂਜੀ, ਛੋਟੀ ਗੁੜੀਆ ਦਾ ਨਾਮ ਬਾਈ।
ਛੋਟੀ ਗੁੜੀਆ ਦਾ ਨਾਮ ਬਰਕਤ ਕੌਰ ਹੈ।
ਹਾਂ ਹਾਂਜੀ, ਬਰਕਤ।
ਠੀਕ ਆ। ਅੱਛਾ, ਹੁਣ ਇੱਥੇ ਫਿਰ ਰੂਟੀਨ ਚ ਲਿਆਇਆ ਕਰਾਂਗੇ ਬਾਈ ਪਸ਼ੂ?
ਹਾਂ ਬਾਈ, ਇੱਥੇ ਮੱਝਾਂ ਵੀ ਆਪਾਂ ਸੇਲ ਪਰਚੇਜ਼ ਨੂੰ ਰੱਖਿਆ ਕਰਾਂਗੇ, ਦੁੱਧ ਤੇ ਮੱਝਾਂ ਲਾਵਾਂਗੇ, ਸਾਰਾ ਕੰਮ ਚੱਲੂ।
ਠੀਕ ਹੈ, ਸ਼ੁਰੂਆਤ ਕਰਦੇ ਹਾਂ ਫਿਰ ਪਹਿਲੇ ਨੰਬਰ ਤੇ ਝੋਟੀ ਤੋਂ ਬਾਈ।
ਹਾਂਜੀ, ਪਹਿਲਾ ਸੂਆ ਇਹ ਝੋਟੀ ਬਾਈ, ਪਹਿਲਾ ਸੂਆ ਹੈ।
ਅਹ ਕੀ ਡਿਟੇਲ ਹੈ? ਹੂੰ
ਹਜੇ ਮਤਲਬ ਦੋ ਦੰਦਾਂ ਚੱਕਦੀ ਹੈ ਜੀ, ਢਾਈ ਸਾਲ ਦੀ ਹੋਈ ਹੈ, ਨਵਾਬ ਬੋਲਦੀ ਆ ਆਪ।
ਠੀਕ ਹੈ। ਹੂੰ
ਇਹਨੂੰ ਸੂਈ ਨਾਲ ਜੋ ਕੇ ਸੱਤਵਾਂ ਦੇਣਾ ਬਾਈ, ਬਾਰਾਂ ਕਿਲੋ ਦੁੱਧ ਹੁਣ ਹਾਜ਼ਰ ਹੈ, ਕਿਲੋਆਂ ਚ ਲੀਟਰਾਂ ਚ ਨਹੀਂ, ਬਾਰਾਂ ਕਿਲੋ ਹਾਜ਼ਰ ਹੈ ਜੀ ਇਹਦੇ।
ਬਾਰਾਂ ਕਿਲੋ ਇਸ ਟਾਈਮ ਹਾਜ਼ਰ। ਬੱਚਾ ਕੀ ਇਹਦੇ ਨਾਲ?
ਹਾਂ ਹਾਜ਼ਰ ਹੈ, ਮਗਰ ਕੱਟਾ ਬਾਈ ਇਹਦੇ।
ਠੀਕ ਹੈ, ਰੇਟ ਕੀ ਰਹਿਣਾ ਧਰਮਵੀਰ ਬਾਈ?
ਰੇਟ ਬਾਈ ਫੋਨ ਤੇ ਹੋਣਗੇ ਸਾਰੀਆਂ।
ਓਕੇ, ਸੋ ਦੋਸਤੋ ਇਹ ਇੱਕ ਗੱਲ ਹੋਰ ਐਡ ਕਰਦੇ ਆ, ਬਾਈ ਨੇ ਜਿਹੜੇ ਵੀਰ ਨਾਲ ਇਹਦੇ ਐਡ ਆ ਪਹਿਲਾਂ ਤੋਂ ਸਟੇਟਸ ਵੀ ਲਾਇਆ ਸੀ, ਹਰਿਆਣੇ ਚੋਂ ਆਈ ਨਹੀਂ ਜਿੱਥੋਂ?
ਹਰਿਆਣੇ ਚੋਂ ਆਈਆਂ ਬਾਈ, ਖਾਜਾ ਖੇਰਾਂ ਚੋਂ ਆਈਆਂ, ਆਪਣੇ ਕੋਲ ਵੀਡੀਓ ਪਈ ਹੈ ਪ੍ਰੋਪਰ।
ਓਕੇ, ਸੋ ਉੱਥੋਂ ਵੀਡੀਓ ਬਣਾ ਕੇ ਬਾਈ ਲਿਆ। ਨਵਾਬ ਬੁੱਲ ਦੀ ਹੈ ਦੋਸਤੋ, ਚੰਗੀ ਅਗਾੜੀ ਹੈ, ਬਾਰਾਂ ਕਿਲੋ ਕੰਡੇ ਤੋਲ ਵਾਲਾ ਦੁੱਧ ਆ, ਲੀਟਰਾਂ ਵਾਲਾ ਨਹੀਂ। ਜਿਹੜਾ ਵੀਰ ਖਰੀਦਣਾ ਚਾਹਵੇ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਚੋ ਕੇ ਲੈ ਕੇ ਜਾਇਓ। ਪਹਿਲਣ ਝੋਟੀ, ਦੋਂਦ ਵਾਲੇ ਦੰਦ, ਕਰਮਾਂ ਵਾਲੀ ਜਿਹੜੀ ਇਹ ਚੱਕ ਰਹੀ ਹੈ, ਬਹੁਤ ਸੋਹਣਾ ਸਿੰਗ, ਚੰਗਾ ਢਾਂਚਾ ਹੈ, ਹਵਾਨਾ ਵੀ ਦੇਖਿਓ।
ਬਾਕੀ ਬਾਈ ਬਾਕੀ ਦੋਨੇ ਪਾਸੇ ਬਹਿ ਜਾਓ ਬਾਈ, ਪੈਰ ਨਹੀਂ ਪੱਟੂਗੀ, ਦੋਨੇ ਪਾਸੇ ਬਹਿ ਕੇ ਚਵਾਈ ਕਰਾਊਗੀ।
ਅੱਛਾ ਠੀਕ ਹੈ, ਧਰਮਵੀਰ ਦੀ ਪੂਛ ਫੜੀ ਬਈ ਮਾੜੀ ਜੀ। ਹਵਾਨਾ ਦੇਖੋ ਕਰਮਾਂ ਵਾਲੀ ਦਾ, ਬਹੁਤ ਸੋਹਣਾ ਹਵਾਨਾ ਤੇ ਸ਼ਾਮ ਦਾ ਪੱਖ, ਸੂਰਜ ਬੈਠਾ ਹੋਇਆ ਹੀ ਹੈ ਜਦੋਂ ਵੀਡੀਓ ਬਣਾ ਰਹੇ ਆ, ਇਹ ਚੀਜ਼ ਧਿਆਨ ਚ ਕਰ ਲਿਓ। ਬਾਰਾਂ ਕਿਲੋ ਦੁੱਧ ਹਾਜ਼ਰ ਹੈ, ਦੋਨੇ ਪਾਸੇ ਬੈਠ ਕੇ ਚਵਾਈ ਬਾਈ ਕਹਿੰਦਾ ਵੀ ਇਹਦੀ ਕਰ ਲੈਂਦੇ ਆ ਤੇ ਕਰਵਾਉਂਦੀ ਹੈ। ਸੋ ਇਹ ਪਹਿਲੇ ਨੰਬਰ ਤੇ ਝੋਟੀ, ਦੋ ਨੰਬਰ ਤੇ ਵੀ ਝੋਟੀ ਜਿਹੜੀ ਕਿਸੇ ਗੱਲੋਂ ਘੱਟ ਨਹੀਂ ਇਹਦੇ ਨਾਲੋਂ, ਉਹ ਵੀ ਤੁਹਾਨੂੰ ਦਿਖਾਉਣੇ ਆ।
ਬਾਕੀ ਬਾਈ ਪਹਿਲਣ ਹੈ, ਬੱਚੇ ਆ, ਜਿਵੇਂ ਲਾ ਲਾਂਗੇ ਉਵੇਂ ਲੱਗ ਜਾਣਗੇ।
ਸਹੀ ਹੈ।
ਹਾਂ, ਸੀਲ ਠੰਡੀਆਂ ਕਰਮ ਵਾਲੀਆਂ।
ਠੀਕ ਹੈ। ਦੋ ਨੰਬਰ ਤੇ ਜਿਹੜੀ ਝੋਟੀ ਬਾਈ?
ਇਹ ਝੋਟੀ ਕੱਲ ਆਈ ਹੈ, ਵੱਡੀ ਝੋਟੀ ਦੇ ਨਾਲ ਆਈ ਬਾਈ।
ਅੱਛਾ,
ਤੇ ਇਹ ਦੋ ਦਿਨਾਂ ਦਾ ਮਾੜੇ ਮਾੜੇ ਚੱਕਦੀ ਹੈ ਵੀ।
ਠੀਕ ਹੈ।
ਇਹਨੂੰ ਸੂਈ ਨਾਲ ਤੀਜਾ ਦਿਨ ਹੈ, ਹੁਣ ਬੌਲੀ ਹੋਏ ਤੇ ਨੌ ਹੋਵੇ, ਅੱਠ ਹੋਵੇ, ਸਾਢੇ ਨੌ ਇੱਥੇ ਹੋਊਗੀ।
ਹੂੰ, ਠੀਕ ਹੈ।
ਮਗਰ ਕੱਟੀ ਇਹਦੇ ਆ ਬੈਠੀ।
ਬੱਚਾ ਇਹਦਾ? ਠੀਕ ਹੈ, ਇਹ ਕੱਟੀ ਇਹਦੇ ਨਾਲ।
ਹਾਂ, ਰੇਟ ਇਹਦਾ ਹੀ ਬਾਈ ਫੋਨ ਤੇ ਹੈ।
ਰੇਟ ਇਹਦਾ ਵੀ ਫੋਨ ਤੇ ਦੱਸੋ? ਰੇਟ ਫੋਨ ਤੇ ਹੈ। ਦੋ ਵਾਲੇ ਦੰਦ ਹੀ ਇਹ ਚੱਕਦੀ ਹੈ ਤੇ ਇਹ ਕੱਲ ਦੂਜੀ ਝੋਟੀ ਜਿਹੜੀ ਉਹਦੇ ਨਾਲ ਹੀ ਇਹ ਆਈ ਹੈ। ਦੋ ਵਾਲੇ ਦੰਦ ਚੱਕਦੀ ਪਹਿਲਣ ਝੋਟੀ, ਥਣ ਬੜਾ ਸੋਹਣਾ ਲੱਗਾ ਕਰਮ ਵਾਲੀ ਦੇ, ਹਵਾਨਾ ਵੀ ਤੁਸੀਂ ਦੇਖ ਲਓ।
ਬਾਕੀ ਇੱਕ ਮਹੀਨੇ ਤੱਕ ਇਹਨੇ ਬਣੀ ਜਾਣਾ ਬਈ, ਨਿਖਰੀ ਜਾਣਾ।
ਸਹੀ ਹੈ।
ਜਿੰਨਾ ਦੁੱਧ ਉਹ ਦੱਸਾਂਗੇ ਓਨਾ ਹਾਜ਼ਰ ਹੋਊਗਾ, ਐ ਨਹੀਂ ਇਹਦੇ ਚ ਬਈ ਦੱਸਾਂ ਕੁਛ ਨਿਕਲੂ ਹੋਰ।
ਠੀਕ ਹੈ, ਠੀਕ ਹੈ।
ਕੋ ਆਪਾਂ ਪਹਿਲਾਂ ਵੀਡੀਓ ਪਾਉਣੇ ਆ, ਆਪਾਂ ਜ਼ਿਆਦਾ ਕੀਮਤ ਵਾਲੀ ਮੈਂ ਵੀ ਦਸ ਬਾਰਾਂ ਕਿਲੋ ਤੇ ਕਹਿ ਕੇ ਵੇਚੀ ਹੈ ਬਾਈ।
ਹੂੰ, ਸਹੀ ਹੈ। ਸੋ ਪੁੜਿਆਂ ਦੀ ਸ਼ੇਪ ਇਹਦੀ ਚੰਗੀ ਹੈ ਦੋਸਤੋ, ਢਾਂਚਾ ਚੰਗਾ। ਦੋਨੇ ਝੋਟੀਆਂ ਇੱਕ ਦੂਜੀ ਤੋਂ ਵੱਧ ਕੇ ਹੀ ਹੈ, ਮਤਲਬ ਕੋਲੋਂ ਆ ਕੇ ਤੁਸੀਂ ਦੇਖ ਲਓ ਜਿਹਨੇ ਪਹਿਲਾਂ ਝੋਟੀ ਖਰੀਦਣੀ ਹੈ। ਇਹ ਤੀਜੇ ਸੂਏ ਤੱਕ ਵੱਧਦੀਆਂ ਹੀ ਰਹਿਣਗੀਆਂ, ਤਿੰਨ ਸੂਇਆਂ ਤੱਕ ਕੀਮਤ ਹਰੇਕ ਸੂਏ 'ਚ ਕੁਛ ਨਾ ਕੁਛ ਐਡ ਹੁੰਦੀ ਜਾਊਗੀ ਜਿੰਨੇ ਮੁੱਲ ਦੀ ਅੱਜ ਖਰੀਦੋ।
ਕਿਉਂ ਬੱਚੇ ਬਾਈ ਹਜੇ ਇਹਦੇ ਨਾਲ ਦੀਆਂ ਤਾਂ ਵੈਸੇ ਕਈ ਘਰਾਂ ਫੰਡਰਾਂ ਹੀ ਫਿਰਦੀਆਂ ਹਜੇ ਵਿਚਾਰੀਆਂ।
ਹੂੰ, ਸੋ ਇਹਦੀ ਵੀ ਅਗਾੜੀ ਬਹੁਤ ਸੋਹਣੀ ਹੈ ਦੱਸੋ, ਅਗਲੇ ਵੀ ਥਣ ਚੰਗੇ ਆ, ਪਿਛਾਉ ਹਵਾਨਾ ਚੰਗਾ। ਸੋ ਇਹ ਤੋਂ ਇਲਾਵਾ ਇੱਕ ਨੀਲੀ ਰਾਵੀ ਮਾਰਕਿੰਗ ਵਾਲੀ ਝੋਟੀ ਤੁਹਾਨੂੰ ਦਿਖਾਉਣੀ ਹੈ।
ਇਹ ਦੂਜਾ ਸੂਆ ਬਾਈ, ਇਹ ਹਫਤੇ ਦੀ ਸੂਈ ਹੈ।
ਹੂੰ, ਠੀਕ ਹੈ,
ਇਹਦੇ ਮਗਰ ਕੱਟੀ ਆ ਗਈ ਬੂਰੀ ਨੀਲੀ ਰਾਵੀ, ਸਤਲੁਜ ਸਾਹਣ ਦੀ ਆ ਉਹ ਕੱਟੀ ਹੈ।
ਠੀਕ ਹੈ। ਅੱਛਾ,
ਤੇ ਇਹ ਥੱਲੇ ਦੁੱਧ ਹੁਣ ਗਿਆਰਾਂ ਕਿਲੋ ਆਪਣੇ ਘਰੇ ਗਿਆਰਾਂ ਬਾਈ।
ਠੀਕ ਹੈ।
ਇਹਨੇ ਥੋੜਾ ਜੀ ਨਹੀਂ ਲਾਇਆ ਮੈਨੇ ਆ ਕੇ, ਹੁਣ ਜਲ ਧਰ ਲੱਗੀ ਹੈ।
ਹੂੰ ਹੂੰ,
ਤੇ ਇਹ ਗਾਂ ਸੇਵਾ ਤੇ ਬਾਰਾਂ ਦੇ ਚੌਦਾਂ ਦੇ ਦੇ ਆਪਣੇ ਘਰੇ ਹੁਣ ਗਿਆਰਾਂ ਬਾਈ। ਹੁਣ ਇਹਨਾਂ ਆਪਾਂ ਚੜਾ ਕੇ ਦੇ ਦਿੰਦੇ
ਠੀਕ ਹੈ। ਬੁੱਲ ਕਿਹੜੇ ਦੀ ਦੱਸਿਆ ਕੱਟੀ?
ਉਹ ਸਤਲੁਜ ਦੀ ਬਾਈ।
ਤੋਰੀ ਬਈ। ਸੋ ਦੋਸਤੋ, ਸਤਲੁਜ ਨਾਂ ਦਾ ਕੋਈ ਬੁੱਲ ਹੈ ਨੀਲੀ ਰਾਵੀ ਦਾ, ਉਹਦੀ ਕੱਟੀ ਬੂਰੀ ਹੈ। ਸੋ ਗਿਆਰਾਂ ਕਿਲੋ ਬਾਈ ਕਹਿੰਦਾ ਵੀ ਇੱਥੋਂ ਕੋਈ ਵੀ ਭਰਾ ਚੋ ਕੇ ਲੈ ਜੇ, ਤੁਹਾਡੇ ਘਰੇ ਜਾ ਕੇ ਵੱਧ ਜੇ ਘੱਟ ਜੇ ਉਹ ਤੁਹਾਡੀ ਸੇਵਾ ਹੈ। ਇੱਥੇ ਇਹ ਦੁੱਧ ਹਾਜ਼ਰ ਹੈ ਤੇ ਤੁਸੀਂ ਚੋ ਲਿਓ। ਇਹ ਇਹਦੇ ਨਾਲ ਕੱਟੀ ਹੈ, ਬੂਰੇ ਰੰਗ ਦੀ ਕੱਟੀ।
ਬਾਕੀ ਏਡੀ ਵੱਡੀ ਝੋਟੀ ਬਾਈ, ਆਪਾਂ ਜਿੰਨਾ ਦੁੱਧ ਹੋਊਗਾ ਬਾਰਾਂ ਨਹੀਂ ਚੌਦਾਂ ਜਿੰਨਾ ਹੋਊ ਓਨੇ ਦੱਸਾਂਗੇ।
ਸਹੀ।
ਹੁਣ ਗਿਆਰਾਂ, ਪੌਣੇ ਗਿਆਰਾਂ ਨਾਲ ਨਿਬੜੂ ਬਾਈ, ਗਿਆਰਾਂ ਹੀ।
ਸੋ ਗਿਆਰਾਂ ਕਿਲੋ ਹੀ ਬਾਈ ਕਹਿੰਦਾ ਮਿਲੂਗਾ, ਪੌਣੇ ਗਿਆਰਾਂ ਨਹੀਂ ਹੁੰਦਾ ਇਸ ਟਾਈਮ ਜਿਹੜਾ ਹਾਜ਼ਰ ਦੁੱਧ ਹੈ ਉਹ ਤੁਸੀਂ ਚੋ ਕੇ ਲੈ ਸਕਦੇ ਹੋ। ਤਿੰਨ ਨੰਬਰ ਤੇ ਤੁਹਾਨੂੰ ਦਿਖਾ ਰਹੇ ਸੀ।
ਬਾਕੀ ਵਾਜਬ ਰੇਟ ਆ ਬਈ, ਵੈਸੇ ਫੋਨ ਰੇਟ ਤੇ ਰੱਖਣ ਵਾਲੇ ਕੀਤੇ ਆਪਾਂ, ਰੇਟ ਵਾਜਬ ਸਾਰੀਆਂ ਦੇ।
ਹੂੰ ਹੂੰ, ਠੀਕ ਹੈ। ਸੋ ਰੇਟ ਬਾਈ ਕਹਿੰਦਾ ਵੈਸੇ ਫੋਨ ਤੇ ਰੱਖ ਲਏ, ਪਰ ਰੇਟ ਜਾਇਜ਼।
ਕਿਉਂ ਆਪਾਂ ਵੀ ਵੇਚਣ ਵੇਲੇ ਸੌ ਸਮੱਸਿਆ ਹੁੰਦੀ ਹੈ ਹਨਾ, ਤਾਂ ਫੋਨ ਤੇ ਰੱਖਿਆ।
ਹੂੰ, ਇਹ ਜਿਹੜੀ ਤੋਕੜ ਗੱਭਣ ਆ ਬਾਈ, ਕੀ ਡਿਟੇਲ ਹੈ ਇਹਦੀ?
ਇਹ ਬਾਈ ਝੋਟੀ ਹੁਣ ਦੂਜਾ ਸੂਆ ਸੂਈ ਸੀ, ਤੀਜੇ ਵਾਸਤੇ ਗਾਂ ਗੱਭਣ ਹੈ, ਸੱਤ ਮਹੀਨਿਆਂ ਦੀ ਗੱਭਣ ਹੋ ਗਈ।
ਹੂੰ, ਠੀਕ ਹੈ,
ਇਹਦਾ ਕੱਟਾ ਸੀ ਮਗਰ ਪਾਰਸ ਟੂ ਦਾ, ਪਰਸੋਂ ਹੀ ਵੇਚਿਆ, ਇਹਦੀ ਵੀਡੀਓ ਪਈ ਹੈ ਪ੍ਰੋਪਰ ਆਪਣੇ ਕੋਲੇ। ਮਗਰ ਕੱਟਾ ਬਹੁਤ ਚੰਗਾ ਸੀ, ਉਹਨਾਂ ਨੇ ਮੜਾਇਆ।
ਠੀਕ ਹੈ। ਹੂੰ,
ਤੇ ਇਹ ਦੁੱਧ ਦਿੱਤਾ ਇਹਨੇ ਸਤਾਰਾਂ ਸਾਢੇ ਸੋਲਾਂ ਇੱਥੇ ਦਿੱਤਾ ਇਹਨੇ ਦੂਜੇ ਸੂਏ।
ਠੀਕ ਹੈ।
ਥਣਾਂ ਦੀ ਹੁਣ ਚੈੱਕ ਪਾਸ ਹੋ ਜੂਗੀ ਬਾਈ, ਗੱਭਣ ਸੱਤਾਂ ਦੇ ਚੈੱਕ ਕਰਾ ਲਿਆ ਅਗਲਾ ਕੋਈ ਲੈ ਕੇ ਜਾਊਗਾ।
ਹੂੰ, ਠੀਕ ਹੈ।
ਠੀਕ ਹੈ ਜੀ।
ਓਕੇ, ਤੋਰੀ ਬਾਈ। ਦੋਸਤੋ, ਸੱਤਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਕਰਾ ਕੇ ਲੈ ਜਾਓ। ਸੱਜਰ ਨੇ ਦੁੱਧ ਚੰਗਾ ਦਿੱਤਾ, ਪਰ ਦੁੱਧ ਦੀ ਕੋਈ ਗਰੰਟੀ ਨਹੀਂ ਹੁੰਦੀ ਕਿਉਂਕਿ ਸੇਵਾ ਤੇ ਹੁੰਦਾ ਹੈ। ਦੁੱਧ ਤੁਸੀਂ ਕਿੰਨਾ ਚੋਲੋਗੇ ਤੁਹਾਡੀ ਸਮਝ। ਮਾਰਕਿੰਗ ਚੰਗੀ ਹੈ, ਢਾਂਚਾ ਚੰਗਾ ਹੈ, ਪੁੜਿਆਂ ਦੀ ਸ਼ੇਪ ਪਿੱਛੋਂ ਚੌੜਾਈ ਚੰਗੀ ਹੈ। ਹਵਾਨਾ ਦੱਸਦਾ ਹੈ, ਰੁੱਖ ਜਿਹੜਾ ਦੱਸਦਾ ਵੀ ਬੜਾ ਚੰਗਾ ਹਵਾਨਾ ਕੱਢਿਆ ਹੋਊਗਾ ਕਰਮ ਵਾਲੀ ਨੇ। ਖੈਰ ਤੁਸੀਂ ਅੱਜ ਦੇ ਹਿਸਾਬ ਤੇ ਜੱਜਮੈਂਟ ਕਰ ਲਿਓ, ਅੱਗੋਂ ਅੱਗੇ ਤੁਹਾਡੀ ਸਾਂਭ ਸੰਭਾਲ ਹੈ। ਬਹੁਤ ਸੋਹਣੀ ਮਾਰਕਿੰਗ, ਚੰਗੀ ਅੱਖ ਆ, ਤੋਕੜ ਗੱਭਣ, ਸੱਤ ਮਹੀਨਿਆਂ ਦੀ ਗੱਭਣ, ਨੀਲੀ ਰਾਵੀ ਨਸਲ ਦੀ, ਅੱਠਵਾਂ ਮਹੀਨਾ ਲੱਗਾ ਹੋਇਆ ਤੇ ਇਸ ਟਾਈਮ ਦੁੱਧੋਂ ਡਰਾਈ ਹੈ। ਥਣ ਪਾਸ ਕਰਾ ਦੂਗੀ, ਉਹ ਤੁਸੀਂ ਕਰਕੇ ਲੈ ਜਾ ਸਕਦੇ ਹੋ। ਬੱਚਾ ਕੱਟਾ ਸੀਗਾ ਪਰ ਉਹ ਅਲੱਗ ਤੋਂ ਬਾਈ ਨੇ ਸੇਲ ਕਰਤਾ। ਹੁਣ ਇਹ ਝੋਟੀ ਇਕੱਲੀ ਜਿਹੜੀ ਤੁਹਾਨੂੰ ਮਿਲੂਗੀ।
ਇਹ ਵੈਸੇ ਲਈ ਬਾਈ ਐਵੇਂ ਆਪਾਂ ਆਪਣੀ ਮੈਂ ਰੱਖਣ ਨੂੰ ਲਈ ਸੀ, ਕੱਟਾ ਵੀ ਰੱਖਣਾ ਸੀਗਾ, ਪਰ ਮੱਝਾਂ ਹੁਣ ਵੀ ਵੇਚਣ ਵਾਲੀਆਂ ਕਰਿਆ ਕਰਾਂਗੇ, ਵੀ ਮੈਨੂੰ ਰੋਕਣ 'ਚ ਕੋਈ ਫਾਇਦਾ ਨਹੀਂ, ਤਾਂ ਆਪਾਂ ਸੇਲ ਕਰਦੇ ਨਹੀਂ, ਇਹੋ ਜਿਹੇ ਵੇਚਣ ਵਾਲੀ ਥੋੜ੍ਹੀ ਹੁੰਦੇ ਨਗ।
ਹੂੰ ਹੂੰ ਸਹੀ, ਓਕੇ। ਸੋ ਦੱਸੋ ਫੇਰ ਇਹਦਾ ਢਾਂਚਾ ਤੇ ਹਵਾਨਾ ਦੇਖੋ। ਧਰਮਵੀਰ ਮਾੜੀ ਪੂਛ ਫੜੀ ਬਈ ਇਹਦੀ, ਉੱਤੋਂ ਹਵਾਨੇ ਦੀ ਸ਼ੇਪ ਦੱਸਦੀ ਹੈ ਦੋਸਤੋ, ਤਾਂ ਤੱਕ ਹਵਾਨਾ ਕੱਢੂਗੀ ਕਰਮ ਵਾਲੀ ਜਿੱਦਣ ਤਿਆਰ ਹੋ ਕੇ ਹਾਜ਼ਰ ਹੋਈ। ਠੀਕ ਹੈ ਬਾਈ। ਸੋ ਇਹ ਸੱਤਾਂ ਮਹੀਨਿਆਂ ਦੀ ਗੱਭਣ ਤੇ ਇਧਰ ਤੁਹਾਨੂੰ ਚਾਰ ਪਹਿਲਾਂ ਦਿਖਾਤੀਆਂ, ਇੱਕ ਆਪਾਂ ਹੁਣ ਤਾਜੀ ਸੂਈ ਝੋਟੀ ਦੇਖਦੇ ਹਾਂ। ਧਰਮਵੀਰ ਬਾਈ, ਇਹ ਝੋਟੀ ਤਾਂ ਹੁਣੇ ਹੀ ਸੂ ਕੇ ਹਟੀ ਲੱਗਦੀ ਹੈ, ਜੇਰ ਪੈਣ ਵਾਲੀ ਹੈ ਜੀ।
ਹਾਂਜੀ ਬਾਈ, ਇਹਨੂੰ ਇੱਕ ਘੰਟਾ ਹੋਇਆ ਸੂਈ ਨੂੰ ਜੀ। ਹਾਂ, ਜੇਰ ਪੈਣ ਵਾਲੀ ਬਾਈ ਅਜੇ ਦੀ।
ਅੱਛਾ, ਇਹ ਕਿੰਨਵਾਂ ਸੂਆ ਸੂਪੀ ਬਾਈ?
ਇਹ ਦੂਜਾ ਸੂਆ ਸੂਈ ਹੈ ਬਾਈ, ਛਿੱਗੀ ਹੈ, ਮਤਲਬ ਅਜੇ ਉਵੇਂ ਆਈਆਂ, ਸਿੰਗ ਸੁੰਗ ਕੁਛ ਨਹੀਂ ਬਣਾਏ, ਉਵੇਂ ਖੜੀਆਂ ਜਿਵੇਂ ਕੱਟੀਆਂ ਇੱਧਰੋਂ ਆਈਆਂ, ਹਰਿਆਣੇ ਚੋਂ ਆਈਆਂ, ਖਾਜਾ ਖੀਰਾ ਪਿੰਡ ਤੋਂ ਆਈਆਂ, ਸਿਰਸਾ ਜ਼ਿਲ੍ਹਾ।
ਠੀਕ ਹੈ, ਇਹ ਵੀ ਹਰਿਆਣੇ ਚੋਂ ਆਈ ਹੈ, ਇਹਨੇ ਕੱਟੀ ਦਿੱਤੀ ਹੈ ਨਾ।
ਕੱਟੀ ਆ ਆਈ ਹੈ ਬਾਈ ਇਹਦੇ ਮਗਰ।
ਠੀਕ ਹੈ ਦੋਸਤੋ, ਨੀਲੀ ਰਾਵੀ ਨਸਲ ਦਾ ਸੀਮਨ ਲਵਾਤਾ ਹੋਣਾ ਭਰਾਵਾਂ ਨੇ ਤੇ ਕੱਟੀ ਮਾਰਕਿੰਗ।
ਉਹ ਆਪਾਂ ਲਈ ਆਮ ਜ਼ਿਮੀਂਦਾਰਾਂ ਦੇ ਘਰੋਂ ਆ ਬਾਈ, ਕਿਸੇ ਤੋਂ ਕਾਰੋ ਕਾਰੋਬਾਰ ਚੋਂ ਨਹੀਂ ਲਈ, ਘਰੋਂ ਲਈ ਆ।
ਠੀਕ ਹੋ, ਠੀਕ ਠੀਕ ਹੈ ਦੋਸਤੋ। ਇਹਨੂੰ ਬਈ ਇੱਕ ਮਿੰਟ ਤੋਰਾਂਗੇ, ਪਰ ਉਹ ਤੋਂ ਪਹਿਲਾਂ ਥਣ ਦਾ ਸਾਈਜ਼ ਦੇਖਿਓ। ਇਹ ਹਜੇ ਸੂਈ ਸੁਆਈ ਹੈ, ਇਹਦੇ ਹਜੇ ਮੇਰੇ ਖਿਆਲ ਚ ਧਾਰਾਂ ਵੀ ਨਹੀਂ ਮਾਰੀਆਂ ਹੋਣਗੀਆਂ ਥਣਾਂ ਚੋਂ। ਤੋਰੀ ਬਾਈ।
ਹਾਂ, ਇੱਕ ਬੱਚਾ ਨਹੀਂ ਹਜੇ ਖੜਾ ਹੋਇਆ ਬਾਈ।
ਠੀਕ ਹੈ। ਸੋ ਇਹ ਝੋਟੀ ਦੱਸੋ ਵਿਕਰੀ ਵਾਸਤੇ, ਦੂਜਾ ਸੂਆ, ਛੇ ਦੰਦ, ਸਿੰਗ ਬਹੁਤ ਸੋਹਣਾ ਹੈ, ਨੈਚੁਰਲੀ ਸਿੰਗ ਜਿੱਦਾਂ ਦਾ ਹੁੰਦਾ ਹੈ ਮੁਰਾ ਦਾ ਉਸੇ ਤਰ੍ਹਾਂ, ਥਣਾਂ 'ਚ ਬਿੱਥੀ ਚੰਗੀ, ਥਣ ਨਰੋਆ ਹੈ, ਜੇਰ ਹਜੇ ਪੈਣ ਵਾਲੀ ਹੈ, ਕੱਦ ਕਾਠ ਚੰਗਾ ਮੱਝ ਦਾ, ਪਰ ਹਜੇ ਕਿਉਂਕਿ ਸੂ ਕੇ ਹੀ ਹਟੀ ਹੈ, ਜ਼ੋਰ ਜਿਹਾ ਲੱਗ ਜਾਂਦਾ ਪਸ਼ੂ ਦਾ ਇੱਕ ਵਾਰ।
ਬਾਕੀ ਇੱਕ ਕੱਲ੍ਹ ਆਈ ਹੈ ਬਾਈ, ਤੇ ਉਹਦੇ ਕਰਕੇ ਆਉਣ ਸਾਰ ਸਬਰ ਚ ਸੂਪ ਹੀ ਤੇ ਨਹੀਂ ਹਜੇ ਤੈਨੂੰ ਕੱਢਦੀ ਸੀ ਕਰਮ ਵਾਲੀ ਹਜੇ ਕੋਈ।
ਅੱਛਾ ਸਹੀ ਹੈ। ਮੂੰਹ ਮੱਥਾ ਦੇਖੋ ਕਰਮ ਵਾਲੀ ਦਾ, ਬੜਾ ਸੋਹਣਾ ਢਾਂਚਾ ਦੱਸੋ। ਤੇ ਮੈਨੂੰ ਜੋ ਖਾਸ ਗੱਲ ਲੱਗੀ ਇਹਦੇ ਥਣ ਦਾ ਸਾਈਜ਼, ਹਵਾਨਾ ਹੁਣ ਜਿੰਨਾ ਹੈ ਉਹ ਤੁਸੀਂ ਵੀਡੀਓ 'ਚ ਦੇਖ ਲਓ। ਹਜੇ ਬਾਈ ਕਹਿੰਦਾ ਥੋੜਾ ਉਦਰੇਵਾ ਮੰਨ ਕੇ ਪਹਿਲਾਂ ਸੂਪੀ ਚੰਗੀ ਤਿਆਰ ਹੋ ਜਾਣਾ ਜਦੋਂ ਦੁੱਧ ਤੇ ਆਊਗੀ। ਸੋ ਅੱਜ ਦੀ ਜਿਹੜੀ ਵੀਡੀਓ ਸੀ ਇਹਦੇ ਇਹ ਟੋਟਲ ਤੁਹਾਨੂੰ ਨਗ ਪੰਜ ਦਿਖਾਤੇ। ਇਧਰੋਂ ਵੀ ਥਣ ਝੋਟੀ ਦੇ ਦੇਖੋ ਕਰਮ ਵਾਲੀ ਦੇ।
ਹੁਣ ਐਡੀ ਝੋਟੀ ਆਪਾਂ ਦੁੱਧ ਦੀ ਬਾਈ ਜਿੰਨਾ ਮਰਜ਼ੀ ਦੱਸ ਦਈਏ, ਪਰ ਹਜੇ ਦੁੱਧ ਗੱਭਣਾ ਹੀ ਹੈ।
ਸਹੀ ਹੈ,
ਜਿਹੜੀਆਂ ਥੱਲੇ ਜਿੰਨਾ ਹਾਜ਼ਰ ਆਪਾਂ ਉਹਨਾਂ ਥੱਲੇ ਦੱਸਿਆ, ਇਹ ਗੱਭਣਾ ਵਰਗੀ ਹੈ ਜੀ।
ਸਹੀ ਹੈ। ਸੋ ਦੋਸਤੋ ਇਹ ਤਾਂ ਥਣ ਹੀ ਪਾਸ ਕਰਾਉਣਗੀਆਂ ਹਜੇ, ਬਾਕੀ ਤੁਸੀਂ ਇਹ ਝੋਟੀਆਂ ਤਿਆਰ ਦੁੱਧ ਵਾਲੀਆਂ ਵੀ ਖਰੀਦ ਸਕਦੇ ਹੋ। ਅੱਜ ਦੀ ਵੀਡੀਓ ਫਿਲਹਾਲ ਦੋਸਤੋ ਬਾਈ ਧਰਮਵੀਰ ਕੋਲੋਂ ਸੀ, ਬਰਕਤ ਡੇਅਰੀ ਫਾਰਮ ਚੋਂ। ਤੁਸੀਂ ਇੱਥੇ ਪਹੁੰਚ ਕੇ ਇਹਨਾਂ ਚੋਂ ਪਸ਼ੂ ਖਰੀਦ ਸਕਦੇ ਹੋ ਜਿਹੜਾ ਤੁਹਾਨੂੰ ਜਚੇ। ਮਿਹਰਬਾਨੀ।